ਜਿੱਦਾਂ ਦੀ ਅਵਸਥਾ ਪੀਰਾਂ ਨੇ ਰੱਖਣਾ, ਨੰਗੇ ਧੜੰਗੇ ਫਕੀਰਾਂ ਦੀ ਹਾਲਤ, ਭੁੱਖੇ ਤਿਹਾਏ, ਪਰ ਉਹ ਰੱਬ ਨੂੰ ਨਹੀਂ ਛੱਡਦੇ, ਰੱਬ ਦਾ ਪ੍ਰੀਤ ਕਰਦੇ ਆ। ਬਲਿਹਾਰੇ ਤੇਰੇ ਕਿ ਤੂੰ ਮੇਰਾ ਪੰਜਾਂ ਦੇ ਨਾਲੋਂ, ਕਤਾਰਾਂ ਦੇ ਨਾਲੋਂ ਮੇਰਾ ਪਿੱਛਾ ਛੁਡਾ। ਪੰਜਾਂ।
ਪਹਿਲਾਂ ਤਾਂ ਮਨ ਦੇ ਵਿੱਚ ਆਇਆ ਕਿ ਇਸ ਵਾਰ ਆਇਰਲੈਂਡ ਚੱਲਦੇ ਹਾਂ, ਉੱਥੇ ਕਾਂਸ਼ੀ ਟੀਵੀ ਚੈਨਲ ਦੇ ਉੱਤੇ ਮਨਾਵਾਂਗੇ, ਪਰ ਫਿਰ ਕਿਸੇ ਵਜ੍ਹਾ ਕਰਕੇ ਨਹੀਂ ਜਾ ਸਕੇ ਤੇ ਫਿਰ ਮਿੱਠੇਪੁਰ ਦਾ ਪ੍ਰੋਗਰਾਮ ਬਣ ਗਿਆ। ਮਿੱਠੇਪੁਰ ਵੈਸੇ ਮੇਰਾ ਆ ਕੇ ਇੱਥੇ ਜਨਮ ਦਿਨ ਮਨਾਉਣ ਦਾ ਪ੍ਰੋਗਰਾਮ ਸੀ ਗੁਰਦੁਆਰੇ ਅੱਜ ਸ਼ਾਮ ਦਾ, ਤੇ ਬਣ ਗਿਆ ਸਵੇਰ ਦਾ। ਅੱਜ ਸਵੇਰ ਦਾ ਪ੍ਰੋਗਰਾਮ ਜਿਹੜਾ ਸੀ, ਉਹ ਜਿਸ ਸਕੂਲ ਵਿੱਚ ਮੈਂ ਪੜ੍ਹ ਕੇ ਮਿੱਟੀ ਦੇ ਵਿੱਚ ਟਾਟਾਂ ਦੇ ਉੱਤੇ ਪੜ੍ਹ ਕੇ ਅਫਸਰ ਬਣੇ, ਮੇਰਾ ਮਨ 'ਚ ਸੀਗਾ ਇਹ ਇਹ ਸਾਡੇ ਲੜਕੀ ਨਾ ਪੂਨਮ ਨੇ ਇੰਨੇ ਮੈਨੂੰ ਸੁਜੈਸ਼ਨ ਦਿੱਤਾ ਕਿ ਅੰਕਲ ਜੀ, ਤੁਸੀਂ ਆਪਣੇ ਗੁਰ ਸਕੂਲ ਕਿਉਂ ਨਹੀਂ ਮਨਾਉਂਦੇ? ਮੈਂ ਕਿਹਾ ਚਲੋ ਸਕੂਲ ਮਨਾ ਲੈਂਦੇ ਹਾਂ। ਫਿਰ ਇੱਥੇ ਪਤਾ ਕੀਤਾ, ਜਦੋਂ ਅਸੀਂ ਪੜ੍ਹਦੇ ਸੀ ਉਦੋਂ ਦੋ ਸੌ ਢਾਈ ਸੌ ਬੱਚਾ ਹੁੰਦਾ ਸੀ। ਐਤਕੀ ਮੈਂ ਜਦੋਂ ਪ੍ਰਿੰਸੀਪਲ ਨੂੰ ਫੋਨ ਕੀਤਾ ਨਾ, ਉਹ ਕਹਿੰਦੀ ਗਿਆਰਾਂ ਸੌ ਤੋਂ ਉੱਪਰ ਹੈ, ਸਾਢੇ ਗਿਆਰਾਂ ਸੌ ਬੱਚਾ ਹੈ। ਤੇ ਕਹਿੰਦੀ ਬਹੁਤ ਜ਼ਿਆਦਾ ਬੱਚੇ ਹੋ ਜਾਣੇ, ਆਪਾਂ ਥੋੜੇ ਇੱਕ ਦੋ ਕਲਾਸਾਂ 'ਚ ਮਨਾਵਾਂਗੇ ਤੁਹਾਡਾ ਬਰਥਡੇ ਬਹੁਤ ਅੱਛੀ ਤਰ੍ਹਾਂ। ਤੇ ਮੇਰੇ ਮਨ 'ਚ ਆਇਆ, ਲੋਕੀ ਇੰਨਾ ਲੰਗਰ ਲਗਾਉਂਦੇ ਆ, ਇੰਨਾ ਖਰਚਾ ਕਰਦੇ ਆ, ਇੰਨੀ ਦੂਰ ਦੂਰ ਅਸੀਂ ਘੁੰਮਦੇ ਆ, ਇੰਨਾ ਇੰਨਾ ਕਿਰਾਇਆ ਲਾਉਂਦੇ ਆ, ਤੇ ਅੱਧੇ ਬੱਚਿਆਂ ਨੂੰ ਤੁਸੀਂ ਪ੍ਰਸ਼ਾਦ ਦੇ ਦਿਓ, ਕੇਕ ਦੇ ਦਿਓ ਤੇ ਅੱਧੇ ਉੱਦਾਂ ਹੀ ਚਲੇ ਜਾਣ, ਇਹ ਕੋਈ ਗੱਲ ਜੱਚਦੀ ਨਹੀਂ। ਮੈਂ ਪੂਰੇ ਸਾਢੇ ਗਿਆਰਾਂ ਸੌ ਬਾਰਾਂ ਸੌ ਬੱਚੇ ਲਈ ਇੰਤਜ਼ਾਮ ਕਰ ਲਿਆ। ਉਹ ਪਰ ਅਨਫੋਰਚੂਨੇਟਲੀ ਕੀ ਹੋਇਆ ਕਿ ਕੱਲ ਚੀਫ ਮਿਨਿਸਟਰ ਆਫ ਪੰਜਾਬ ਨੇ ਸਕੂਲ ਬੰਦ ਕਰਵਾ ਦਿੱਤੇ ਪੱਚੀ ਤੀਹ ਤਰੀਕ ਤੱਕ, ਤੇ ਇਹ ਵੀ ਸਾਡਾ ਪ੍ਰੋਗਰਾਮ ਵਿੱਚ ਹੀ ਰਹਿ ਗਿਆ ਤੇ ਅਸੀਂ ਉਨੱਤੀ ਤਰੀਕ ਨੂੰ ਵਾਪਸ ਚਲੇ ਜਾਣਾ ਸੀ। ਇਹ ਮੇਰਾ ਸਕੂਲ ਵਿੱਚ ਬਰਥਡੇ ਮਨਾਉਣ ਦੀ ਬਦਲੇ ਮੇਰਾ ਲੜਕਾ ਵੀ ਆਇਰਲੈਂਡ ਤੋਂ ਦੌੜਾ ਆਇਆ, ਇਹਨੇ ਮੈਨੂੰ ਦੱਸਿਆ ਵੀ ਨਹੀਂ ਵੀ ਇਹਦੇ ਵੀ ਮਨ ਚ ਆਇਆ ਕਿ ਜਦੋਂ ਡੈਡੀ ਜੀ ਨੇ ਸਕੂਲ ਵਿੱਚ ਬਰਥਡੇ ਮਨਾਉਣਾ ਹੈ, ਅਸੀਂ ਵੀ ਉੱਥੇ ਜਾਂਦੇ ਹਾਂ, ਇਹ ਵੀ ਆ ਗਿਆ। ਪਰ ਖੈਰ ਇਹ ਨਹੀਂ ਹੋ, ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹ ਹੀ ਹੁੰਦਾ ਹੈ। ਪਰ ਮੈਡਮ ਵੀ ਮੇਰੇ ਤੋਂ ਬਹੁਤ ਸੌਰੀ ਮੰਗ ਰਹੀ ਸੀ ਕਿ ਅਸੀਂ ਵੀ ਬਹੁਤ ਉਤਸ਼ਾਹਤ ਸੀਗੇ ਕਿ ਇੰਨੀ ਦੂਰੋਂ ਇੱਕ ਬੰਦਾ ਪੁਰਾਣਾ ਸਾਡਾ ਸਟੂਡੈਂਟ ਇਸ ਸਕੂਲ ਦਾ ਜਿਹੜਾ ਪੜ੍ਹ ਕੇ ਗਿਆ ਹੈ, ਉਹ ਆਪਣਾ ਬਰਥਡੇ ਮਨਾਉਣ ਇਸ ਸਕੂਲ ਵਿੱਚ ਆ ਰਿਹਾ ਹੈ। ਅਸੀਂ ਕਹਿੰਦੇ ਪੂਰਾ ਸਟਾਫ ਹੀ ਬਹੁਤ ਐਕਸਾਈਟਡ ਸੀਗਾ, ਪਰ ਸਕੂਲ ਬੰਦ ਹੋਣ ਕਰਕੇ ਉੱਥੇ ਉਹ ਫੰਕਸ਼ਨ ਨਹੀਂ ਹੋ ਸਕਿਆ। ਮਿਹਨਤ ਨਾਲ ਹੀ ਹੈ। ਮੈਂ ਜਿੰਨੇ ਵੀ ਬੱਚੇ ਆ ਜਾਂ ਮਾਪੇ ਆ, ਉਹਨਾਂ ਨੂੰ ਇਹ ਕਹੂੰਗਾ ਕਿ ਬੱਚਿਆਂ ਨੂੰ ਜਿੰਨੀ ਮਿਹਨਤ ਕਰਾ ਸਕਦੇ ਹੋ ਉਨੀ ਮਿਹਨਤ ਕਰਾਓ। ਇਹ ਜ਼ਰੂਰੀ ਨਹੀਂ ਕਿ ਨੌਕਰੀ ਮਿਲਣੀ ਸਾਨੂੰ। ਇੱਥੇ ਇੱਕ ਬੰਦਾ ਹੁੰਦਾ ਸੀ, ਮੈਂ ਉਹਨੂੰ ਆ ਕੇ ਟੋਕਿਆ ਵੀ ਬਾਅਦ ਵਿੱਚ, ਕਹਿੰਦਾ ਇੰਨੇ ਕਿਹੜਾ ਪੜ੍ਹ ਕੇ ਡੀਸੀ ਲੱਗ ਜਾਣਾ। ਜਦੋਂ ਮੇਰੀ ਨੌਕਰੀ ਲੱਗੀ, ਮੈਂ ਕਿਹਾ ਅਸੀਂ ਡੀਸੀ ਤੋਂ ਵੀ ਉੱਪਰ ਲੱਗ ਗਏ। ਕਹਿੰਦਾ ਕਾਕਾ ਤੂੰ ਹੁਸ਼ਿਆਰ ਬਹੁਤ ਸੀ, ਪੜ੍ਹਨੇ ਚ ਪੜ੍ਹਦਾ ਸੀ। ਫਿਰ ਏਦਾਂ ਕਹਿ ਕੇ ਉਹਨੇ ਗੱਲ ਕਰੀ। ਮਤਲਬ ਕਿ ਦੇਖੋ, ਕਈ ਦਫਾ ਕੋਈ ਬਦਦੁਆ ਤੁਹਾਨੂੰ ਦਿੰਦਾ ਨਾ, ਉਹ ਵੀ ਦੁਆ ਲੱਗ ਜਾਂਦੀ। ਮੈਂ ਕਿਹਾ ਪਤਾ ਨਹੀਂ ਉਹਦੀ ਕੋਈ ਦਵਾਈ ਲੱਗ ਗਈ ਤੇ ਅਸੀਂ ਚੰਗੀ ਜਗ੍ਹਾ ਤੇ ਚਲੇ ਗਏ। ਤੇ ਇਸ ਕਰਕੇ ਬੱਚਿਆਂ ਨੂੰ, ਮਾਪਿਆਂ ਨੂੰ ਇਹੋ ਹੀ ਹੈ ਕਿ ਬੱਚਿਆਂ ਨੂੰ ਜਿੰਨਾ ਵੀ ਪੜ੍ਹਾਓ ਉਨਾ ਹੀ ਚੰਗਾ। ਜ਼ਰੂਰੀ ਨੌ- ਨੌਕਰੀ ਕਰਨੀ। ਮੈਂ ਕਹਿੰਦਾ ਜਿਹੜੇ ਬੱਚੇ ਪੜ੍ਹੇ ਲਿਖੇ ਆ, ਉਹ ਅੱਛੇ ਬਿਜ਼ਨਸ ਵਿੱਚ ਵੀ ਜਾ ਸਕਦੇ ਆ, ਅੱਛੇ ਹੋਰ ਕਿਸੇ ਕੰਮ ਵਿੱਚ ਵੀ ਜਾ ਸਕਦੇ ਆ, ਨੌਕਰੀਆਂ 'ਚ ਵੀ ਜਾ ਜਾ ਸਕਦੇ ਆ। ਤੇ
ਤੇ ਮਹਾਰਾਜ ਕਹਿੰਦੇ ਬਲ ਤਿਸ ਬਾਬੇ ਜਿਨ ਹਉ ਜਾਇਆ। ਮਹਾਰਾਜ ਕਹਿੰਦੇ ਧੰਨਵਾਦ ਭਾਈ ਪ੍ਰਮਾਤਮਾ, ਤੇਰਾ ਧੰਨਵਾਦ ਹੈ ਬਾਪੂ, ਪ੍ਰਮਾਤਮਾ ਬਾਪ ਤੇਰਾ ਧੰਨਵਾਦ ਹੈ। ਸਤਨਾਮ ਜੀਂਦੇ ਆ ਜਾਓ। ਬਹੁਤ ਸਤਿਕਾਰਯੋਗ ਤੁਹਾਡੇ ਬੱਚੇ ਮਹਾਰਾਜ ਨਗਰ ਦੇ ਮਾਸਾ ਮਹਾਰਾਜ ਤੁਹਾਡੇ ਚਰਨਾਂ 'ਚ ਆਏ ਮਹਾਰਾਜ ਦਰਬਾਰ 'ਚ। ਜੈਕਾਰਾ ਬਾਬਾ ਪੂਰਨਾ ਜੀ ਭਾਣਾ ਦਾ, ਬੋਲ ਸੱਚੇ ਦਰਬਾਰ ਕੀ ਜੈ। ਚਲੋ ਆਂਟੀ ਜੀ ਵਧਾਈਆਂ, ਅੰਕਲ ਜੀ ਵਧਾਈਆਂ ਬਹੁਤ ਬਹੁਤ ਮਹਾਰਾਜ ਤੁਹਾਨੂੰ।
ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇੱਕ ਜਾ ਕੇ ਨਤਮਸਤਕ ਹੋਇਆ ਕਰੋ, ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲਿਆ ਕਰੋ ਔਰ ਬੱਚਿਆਂ ਨੂੰ ਜਿੰਨਾ ਵੀ ਜ਼ਿਆਦਾ ਜ਼ਿਆਦਾ ਪੜ੍ਹਾ ਸਕਦੇ ਹੋ ਪੜ੍ਹਾਓ। ਮੈਂ ਬੜੀ ਲੰਬੀ ਲਿਸਟ ਬਣਾਈ ਸੀ ਸਕੂਲ ਵਿੱਚ।
ਜੋ ਬੋਲੇ ਸੋ ਨਿਰਭੈ ਸਰਦਾਸ ਮਹਾਰਾਜ ਕੀ ਜੈ। ਮਾਨ ਸਾਹਿਬ ਨੂੰ ਬੇਨਤੀ ਹੈ ਕਿ ਇਸ ਜਪਜੀ ਸਾਹਿਬ ਦੇ ਇਸ ਰੂਪਾ ਪਾ
ਜੋ ਬੋਲੇ ਸੋ ਨਿਰਭੈ
ਸਰਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਹਿਲਾਂ ਮੈਂ ਕਿਹਾ ਫੋਟੋ ਆ ਜੀ।
ਚਾਹੁੰਦੇ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਚਾਚਾ ਜੀ ਐਫ ਸੀ ਮੱਲ ਸਾਹਿਬ, ਜਿਨ੍ਹਾਂ ਨੇ ਸਾਡੇ ਵਿੱਚ ਇਸ ਸਾਲ ਆਪਣਾ ਜਨਮ ਦਿਨ ਇੱਥੇ ਮਨਾਇਆ ਹੈ।